ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ ਆ, ਮੈਂ ਟਰੱਕ ਡਰਾਈਵਰ ਹਾਂ। ਮੈਂ ਮਾਲ ਲੱਦ ਰਿਹਾ ਸੀਗਾ ਜੀ। ਮਾਲ ਲੱਦਿਆਂ ਲੱਦਿਆਂ ਤਰਪਾਲ ਪਾ ਰਿਹਾ ਸੀਗਾ ਟਰੱਕ ਦੇ ਉੱਪਰ, ਤਾਂ ਟਰੱਕ ਦੇ ਉੱਪਰ ਜਦ ਤਰਪਾਲ ਪਾ ਰਿਹਾ ਸੀ, ਉੱਤੋਂ ਮੇਰਾ ਹੱਥ ਛੁੱਟ ਗਿਆ। ਰੱਸਾ ਬੰਨ੍ਹਣ ਲੱਗਿਆ ਹੱਥ ਛੁੱਟ ਗਿਆ। ਹੱਥ ਛੁੱਟਿਆ, ਮੈਂ ਡਿੱਗ ਪਿਆ ਜੀ। ਉਹ ਡਿੱਗਿਆ, ਮੇਰਾ ਗੋਡਾ ਵੱਜਿਆ ਸੜਕ ਦੇ ਉੱਤੇ। ਸੜਕ 'ਤੇ ਗੋਡਾ ਵੱਜਣ ਦੇ ਨਾਲ ਮੇਰੀ ਚੀਕ ਨਿਕਲੀ ਜੀ, ਬਹੁਤ ਜ਼ੋਰ ਦੇ ਨਾਲ ਚੀਕ ਨਿਕਲੀ। ਚਲੋ ਜਿਹੜੇ ਮੇਰੇ ਨਾਲ ਦੇ ਸੀਗੇ ਉਹਨਾਂ ਦੇਖਿਆ, ਦੇਖ ਕੇ ਉਹਨਾਂ ਨੇ ਮੈਨੂੰ ਚੱਕਿਆ, ਚੱਕ ਕੇ ਨਾਲ ਲੈ ਗਏ ਉੱਥੇ ਸਾਡੀ ਯੂਨੀਅਨ ਆ, ਉੱਥੇ ਲੈ ਗਏ। ਉੱਥੇ ਜਾ ਕੇ ਉਹਨਾਂ ਨੇ ਚਲੋ ਜੀ ਮਾਲਿਸ਼ ਵਾਲਾ ਸੀਗਾ ਕੋਲ, ਉਹਨੇ ਮਾੜੀ ਮੋਟੀ ਮਾਲਿਸ਼ ਕੀਤੀ। ਮਾਲਿਸ਼ ਮੂਲਿਸ਼ ਕਰਕੇ ਨਾਲ ਡਾਕਟਰ ਸੀਗਾ ਬੁਲਾਇਆ, ਉਹਨੇ ਟੀਕਾ ਲਾਇਆ ਦਰਦ ਦਾ, ਮੈਨੂੰ ਮਤਲਬ ਜਾਣੀ ਕਿ ਘਰੇ ਭੇਜਤਾ। ਘਰੇ ਚਲੇ ਗਿਆ। ਘਰੇ ਜਾ ਕੇ ਜੀ ਚਲੋ ਸ਼ਾਮ ਦਾ ਟਾਈਮ ਸੀਗਾ, ਅਸੀਂ ਰਾਤ ਨੂੰ ਪੈ ਗਏ, ਦਰਦ ਹੁੰਦੀ ਸੀਗੀ ਉੱਦਾਂ ਹੀ ਜੀ। ਅਤੇ ਸਵੇਰ ਨੂੰ ਉੱਠਿਆ, ਗੋਡਾ ਮੇਰਾ ਕਿੱਡਾ ਹੀ ਸੁੱਜ ਗਿਆ ਜੀ। ਅਤੇ ਸੁੱਜ ਗਿਆ, ਗੱਡੀ ਮੇਰੀ ਲੱਦੀ ਪਈ, ਮਾਲ ਵੀ ਉੱਤੇ ਲੱਦਿਆ ਸੀਗਾ। ਹੁਣ ਮੈਂ ਸੋਚਿਆ ਜੀ ਹੁਣ ਕਰਾਂ ਕੀ? ਫਿਰ ਚਲੋ ਜੀ ਕਿਸੇ ਦੀ ਮਿੰਨਤ ਤਰਲਾ ਕੀਤਾ ਭਰਾ ਦਾ, ਉਹ ਗੱਡੀ ਤਾਂ ਲੈ ਗਿਆ, ਮਾਲ ਮੇਰਾ ਲੈ ਗਿਆ। ਚਲੋ ਜੀ ਮੈਂ ਉੱਥੇ ਦਵਾਈ ਵਾਸਤੇ ਮੈਂ ਕਿਸੇ ਨੂੰ ਕਹਿ ਰਿਹਾ ਸੀ ਵੀ ਯਾਰ ਮੈਨੂੰ ਕੋਈ ਦੱਸੋ ਬੰਦਾ। ਫਿਰ ਇੱਦਾਂ ਹੀ ਮਤਲਬ ਜਾਣੀ ਕਿ ਮੈਨੂੰ ਮੇਰੇ ਯਾਰ ਦੋਸਤ ਨੇ ਦੱਸਿਆ ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੂੰ ਮੇਰੇ ਨਾਲ ਚੱਲ, ਵੀ ਮੈਨੂੰ ਵੀ ਪਤਾ ਹੈਗਾ ਵੀ ਡਾਕਟਰ ਸ਼ਾਰਦਾ ਆਯੁਰਵੇਦ ਵਾਲੇ ਹੈਗੇ ਆ, ਵੀ ਉਹਨਾਂ ਕੋਲ ਤੁਹਾਨੂੰ ਲੈ ਕੇ ਚੱਲਦੇ ਆ। ਚਲੋ ਜੀ ਜਦ ਮੈਨੂੰ ਉੱਥੇ ਲੈ ਕੇ ਆਇਆ, ਮੈਂ ਡਾਕਟਰ ਸਾਹਿਬ ਨੂੰ ਮਿਲਿਆ। ਡਾਕਟਰ ਸਾਹਿਬ ਕਹਿੰਦੇ ਆ ਵੀ ਉਹਨਾਂ ਨੇ ਦੇਖਿਆ, ਦੇਖ ਕੇ ਚੈੱਕ ਕੀਤਾ, ਚੈੱਕ ਕਰਕੇ ਮੈਨੂੰ ਕਹਿੰਦੇ ਕਾਕਾ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਤੇਰਾ ਗੋਡਾ ਆਪਾਂ 5-6 ਮਹੀਨਿਆਂ ਦੇ ਵਿੱਚ ਸੈੱਟ ਕਰ ਦਿਆਂਗੇ। ਚਲੋ ਮੈਂ ਕਿਹਾ ਠੀਕ ਆ ਜੀ। ਚਲੋ ਜੀ ਮੈਂ ਉਹਨਾਂ ਦੇ ਕੋਲ ਆਇਆ, ਉਹਨਾਂ ਨੇ ਮੈਨੂੰ ਦਵਾਈ ਦਿੱਤੀ, ਮੈਂ ਦਵਾਈ ਸ਼ੁਰੂ ਕਰ ਲਈ। ਦਵਾਈ ਇੱਕ ਮਹੀਨਾ ਖਾਧੀ, ਇੱਕ ਮਹੀਨੇ ਦੇ ਵਿੱਚ ਮੈਨੂੰ ਮਤਲਬ ਜਾਣੀ ਕਿ ਜੀ 50% ਫਰਕ ਪੈ ਗਿਆ। 50% ਫਰਕ ਪੈਣ ਦੇ ਨਾਲ ਮੈਂ ਦਵਾਈ ਖਾਂਦਾ ਰਿਹਾ, ਖਾਂਦਾ ਰਿਹਾ। ਹੁਣ ਮੇਰਾ ਗੋਡਾ 6 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਹੁਣ ਮੇਰਾ ਗੋਡਾ ਬਿਲਕੁਲ ਸੈੱਟ ਆ। ਹੁਣ ਮੈਂ ਤਰਪਾਲ ਵੀ ਪਾ ਲੈਣਾ ਉੱਤੇ ਚੜ੍ਹ ਕੇ, ਭਾਵੇਂ ਮੈਂ ਭੱਜ ਕੇ ਦਰਖਤ 'ਤੇ ਚੜ੍ਹ ਜਾਵਾਂ ਜੀ, ਮੈਨੂੰ ਕੋਈ ਪ੍ਰੋਬਲਮ ਨਹੀਂ ਗੋਡੇ ਦੀ, ਐਨ ਮੈਂ ਬਿਲਕੁਲ ਫਿੱਟ ਆ। ਹਾਂਜੀ, ਮੈਂ ਡਾਕਟਰ ਸ਼ਾਰਦਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰਾ ਗੋਡਾ ਸੈੱਟ ਕੀਤਾ। ਮੈਂ ਹੋਰ ਭਰਾਵਾਂ ਨੂੰ ਵੀ ਦੱਸਾਂਗਾ ਵੀ ਭਰਾ ਜ਼ਰੂਰ ਇੱਥੇ ਪਹੁੰਚੋ, ਪਹੁੰਚ ਕੇ ਇਸ ਡਾਕਟਰ ਸ਼ਾਰਦਾ ਦਾ ਲਾਭ ਉਠਾਓ। ਧੰਨਵਾਦ ਡਾਕਟਰ ਸ਼ਾਰਦਾ ਜੀ।